ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਸਮਰਾਲਾ ਦੇ ਐਮ.ਐਲ.ਏ. ਡਾਲਪੁਰਾ ਸਾਹਿਬ ਜੋ ਕਿ ਆਪਣੇ ਛੋਟੇ ਪਰ ਆਮੇ ਬਹੁਤ ਪਿਆਰ ਕਰਦੇ ਨੇ ਇੱਥੋਂ ਦੇ ਏ.ਡੀ.ਸੀ. ਸਾਹਿਬ ਡੀ.ਐਸ.ਪੀ. ਸਾਹਿਬ ਐਸ.ਐਚ.ਓ. ਸਾਹਿਬ ਔਰ ਏ.ਟੀ.ਐਮ. ਸਾਹਿਬ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਨਾਲ ਇਸ ਟਨਲ ਦੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਦੇ ਲਈ ਸਾਰਿਆਂ ਨੂੰ ਮੌਜੂਦ ਹੈ ਦੇ ਲਈ ਬਹੁਤ ਮਹਿਲ ਕੀਤੀ ਸਾਹਮਣੇ ਬੈਠੀਆਂ ਭੈਣ ਭਰਾ ਸਰਪੰਚ ਸਹਿਬਾਨ ਹਲਕਾ ਕੋਆਰਡੀਨੇਟਰ ਸਾਹਿਬ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਧਨਵਾਦੀਆਂ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦੇ ਜਿਨ੍ਹਾਂ ਨੇ ਅੱਜ ਤੱਕ ਜਨਰ ਦੀ ਸਰਕਾਰ ਬਣੀ ਹੈ ਜੋ ਕਿ ਆਓ ਕਰਕੇ ਦਿਖਾਇਆ ਪਿਛਲੇ ਮਹੀਨੇ 11 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਅਫਸਰ ਸਹਿਬਾਨਾਂ ਨੂੰ ਹੁਕਮ ਦਿੱਤੇ ਸੀਗੇ ਕਿ 45 ਦਿਨਾਂ ਦੇ ਅੰਦਰ ਅੰਦਰ ਸਪੈਸ਼ਲ ਗਦਾਵਰੀਆਂ ਹੋ ਜਾਣ ਸਪੈਸ਼ਲ ਗਦਾਵਰੀਆਂ ਦੇ ਹੁੰਦੇ ਹੁੰਦੇ ਨਾਲ-ਨਾਲ ਜਿੱਦਾਂ ਜਿੱਦਾਂ ਸਪੈਸ਼ਲ ਗਦਾਵਰੀ ਹੋਈ ਜਾਵੇਗੀ ਕਿਸਾਨ ਭਰਾਵਾਂ ਨੂੰ ਕਿਉਂਕਿ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਸਾਰੀਆਂ ਫਸਲਾਂ تباہ ਹੋ ਗਈਆਂ ਤਕਰੀਬਨ 5 ਲੱਖ ਏਕੜ ਪੰਜਾਬ ਦੇ ਵਿੱਚ ਜਿਹੜੇ ਫਸਲਾਂ ਦਾ ਨੁਕਸਾਨ ਹੋਇਆ ਜਿਹੜੀਆਂ ਬਹੁਤ ਸਾਰੀਆਂ ਜ਼ਮੀਨਾਂ ਰੁੜੀਆਂ ਵੀ ਐ 7 ਲੱਖ ਲੋਕ ਜਿਹੜੇ ਇਸ ਹਾਲ ਪੀੜਤ ਪਰਿਵਾਰ ਪ੍ਰਭਾਵਿਤ ਹੋਏ ਬਹੁਤ ਸਾਰੇ ਡੰਗਰਾਂ ਰੁੜ ਗਏ ਕਈਏ ਬਿਮਾਰ ਹੋ ਗਏ ਮਰ ਗਏ ਵਿਚਾਰਿਆਂ ਦੇ ਬਹੁਤ ਸਾਰੇ ਪਰਿਵਾਰ ਦੇ ਮੈਂਬਰਾਂ ਦੀਆਂ ਜਾਨਾਂ ਚਲੀਆਂ ਗਈਆਂ ਬਹੁਤ ਸਾਰਿਆਂ ਦੇ ਕਾਢੇ ਗਏ ਤੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਆਮ ਆदमी ਪਾਰਟੀ ਦੇ ਸੁਪਰੀਮ ਵਰਦੀ ਕੇਜਰੀਵਾਲ ਜੀ ਹੁਣਾਂ ਨੇ ਖੁਦ ਉਹ ਦਿਨਾਂ ਦੇ ਵਿੱਚ ਹਰ ਵਰਕਰ ਨੇ ਪਿੰਡ-ਪਿੰਡ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਹੜ੍ਹ ਚ ਫਸੀ ਹੋਈ ਲੋਕਾਂ ਲਿਆ ਜਨਾਂ ਬਚਾਈ ਫਿਰ ਜਿਹੜੇ ਉੱਥੇ ਲੋਕ ਰਹਿ ਰਹੇ ਸੀ ਉਹਨਾਂ ਦੇ ਰਸੋਣ ਪਾਣੀ ਦਾ ਪ੍ਰਬੰਧ ਕੀਤਾ ਉਹਨਾਂ ਦੇ ਡੰਗਰਾਂ ਦੇ ਚਾਰੇ ਦਾ ਵੀ ਪ੍ਰਬੰਧ ਕੀਤਾ ਫਿਰ ਜਿਵੇਂ ਜਿਵੇਂ ਤੁਸੀਂ ਦੀ ਖਬਰ ਮਿਲਦੀ ਸੀਗੀ ਕਿ ਫਲਾਨੀ ਤੁਸੀਂ ਪੂਰੇ ਪੰਜਾਬ ਚੋਂ ਸਤਲੁਜ دریا ਤੋਂ ਬਿਆਸ دریا ਤੋਂ ਰਾਵੀਦ دریا ਤੋਂ ਕਿ ਕਮਜ਼ੋਰ ਪਿੰਡ ਦੀ ਪੈ ਰਹੀ ਹੈ ਜਿੱਥੇ ਅਫਸਰ ਸਹਿਬਾਨਾਂ ਨੂੰ ਹੁਕਮ ਦਿੱਤੇ ਜਾਂਦੇ ਸੀ ਕਿ ਜਾ ਕੇ ਫੜਾ ਫੜੋ ਦਾ ਬਚਾਓ ਦਾ ਹਨ ਲੱਭੋ ਤੇ ਉੱਥੇ ਐਮਐਲਏ ਸਹਿਬਾਨ ਹਰ ਵਰਕਰ ਔਰ ਹਰ ਪਿੰਡ ਦੇ ਨੌਜਵਾਨ ਨੇ ਹਰ ਬਜ਼ੁਰਗ ਨੇ ਉਸ ਬੰਨਾਂ ਦੇ ਪਹੁੰਚ ਕੇ ਬਹੁਤ ਮਿਹਨਤ ਕੀਤੀ ਸਮਰਾਲੇ ਵੀ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਟਾਈਮ ਹੈ ਮੀਡੀਆ ਦਾ ਟਾਈਮ ਹੈ ਸੋ ਜਦੋਂ ਸਮਰਾਲੇ ਦੀ ਵੀ ਖਬਰ ਮਿਲੀ ਐਮਐਲਏ ਸਰਵਨ ਸਿੰਘ ਸਾਹਿਬ ਨੇ ਤੁਹਾਡੇ ਨਾਲ ਹੋ ਕੇ ਤੁਸੀਂ ਆਪ ਦੇਖਿਆ ਕਿ ਬੋਰੀਆਂ ਭਰ ਭਰ ਕੇ ਦੇਖੋ ਬਹੁਤ ਸਾਰੇ ਲੋਕ ਕਹਿੰਦੇ ਐਮਐਲਏ ਮੰਤਰੀਆਂ ਦਾ ਕੰਮ ਨਹੀਂ ਹੁੰਦਾ ਪਰ ਮੈਂ ਤੇ ਜਦੋਂ ਇਸ ਹਰ ਪਿੰਡ ਤੇ ਇਲਾਕਿਆਂ ਦੇ ਵਿੱਚ ਜਾ ਕੇ ਮੇਰੀ ਸੰਤਾਨ ਕੋਲ ਡਿਊਟੀ ਲੱਗੀ ਸੀ ਆਪਣੇ ਹਲਕੇ 'ਚ ਵੀ ਸਸਰਾਲੀ ਵਿਖੇ ਹੋਇਆ ਤੁਸੀਂ ਐਮਐਲਏ ਸਾਹਿਬ ਨੂੰ ਦੇਖਿਆ ਉਹਦੇ ਨਾਲ ਆਪਣੇ ਭੈਣ ਭਰਾਵਾਂ ਨੂੰ ਭਰਾਵਾਂ ਨੂੰ ਨੌਜਵਾਨਾਂ ਨੂੰ ਹੌਸਲਾ ਮਿਲ ਜਾਂਦਾ ਜਦੋਂ ਐਮਐਲਏ ਲਾਲ ਲੱਗ ਜਾਂਦਾ ਕਿ ਜਦੋਂ ਇੱਕ ਐਮਐਲਏ ਲੱਗਿਆ ਇੱਕ ਮੰਤਰੀ ਨਾਲ ਲੱਗਿਆ ਅਸੀਂ ਵੀ ਨਾਲ ਲੱਗ ਕੇ ਸਾਰੇ ਕੰਮ ਕਰਵਾਈ ਜਿਹੜਾ ਕਿ 4 ਘੰਟਿਆਂ 'ਚ ਕੰਮ ਹੋਣਾ ਹੁੰਦਾ 2 ਘੰਟੇ 'ਚ ਕਰਦੇ ਜੇ ਕਿਸੇ ਨੇ ਸੋਚਿਆ ਮੈਂ 5 ਘੰਟੇ ਸੇਵਾ ਕਰਨੀ ਹੈ ਤੇ ਉਹ 12-12 ਘੰਟੇ 18-18 ਘੰਟੇ ਸੇਵਾ ਕਰ ਕੀ ਜਾਂਦਾ ਅਫਸਰ ਸਾਹਿਬਾਨ ਨੇ ਤੇ ਨਾਲ ਦੀ ਨਾਲ ਹੁਕਮ ਦੇ ਹੀ ਰਹੇ ਸੀ ਸਾਰੇ ਪੰਜਾਬ ਸਰਕਾਰ ਨਾਲ ਖੁਦ ਲੱਗ ਕੇ ਹਰ ਵਰਕਰ ਨੇ ਹਰ ਮਿਹਨਤ ਸਾਡੇ ਬਲਾਕ ਪ੍ਰਧਾਨ ਸਾਹਿਬਾਨਾਂ ਨੇ ਸਾਡੇ ਐਮਐਲਏ ਸਾਹਿਬਾਨਾਂ ਨੇ ਮੰਤਰੀ ਸਾਹਿਬਾਨਾਂ ਨੇ ਚੇਅਰਮੈਨ ਸਾਹਿਬਾਨ ਨੇ ਨਾਲ ਹੋ ਕੇ ਜਿਹੜੀ ਇਹ ਮਿਹਤ ਕੀਤੀ ਹੈ ਜੇ ਅੱਜ ਆਪਾਂ ਅੱਜ ਇੱਥੇ ਖੜੇ ਆ ਜਿਵੇਂ ਐਮਐਨਐ ਸਾਹਿਬ ਨੇ ਦੱਸਿਆ ਕਿ ਬਹੁਤ ਸਾਰਾ ਨੁਕਸਾਨ ਹੋਣ ਤੋਂ ਬਚ ਗਿਆ ਉਹ ਤਾਂ ਹੀ ਸੀ ਜੇ ਤੁਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਉਸ ਮੁਸੀਬਤ ਦੀ ਘੜੀ ਚ ਸਾਥ ਦਿੱਤਾ ਤਾਂ ਅਸੀਂ ਧੰਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਨ੍ਹਾਂ ਨੇ 1 ਮਹੀਨਾ ਪਹਿਲਾਂ ਕਿਹਾ ਸੀ 45 ਦਿਨ ਦਾ ਟਾਈਮ ਦਿੱਤਾ ਸੀ ਤੇ ਪੂਰੇ 32 ਦਿਨ ਬਾਅਦ ਅਜਨਾਲੇ ਤੋਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ ਮੈਂ ਖੁਦ ਨਾਲ ਸੀ ਕਿਉਂਕਿ ਇਸ ਡਿਪਾਰਟਮੈਂਟ ਮੇਰੇ ਕੋਲ ਹੈ ਸੋ ਉਥੇ ਹੜਪ੍ਰਿਤ ਪਰਿਵਾਰਾਂ ਨੂੰ ਜਿਹੜੀ ਮੁਆਵਜ਼ੇ ਦੀ ਰਾਸ਼ੀ ਸ਼ੁਰੂਆਤ ਹੋਈ ਸੋ ਅੱਜ ਆਪਾਂ ਡੁੱਲੇ ਆ ਪਿੰਡ ਵਿੱਚ ਖੜੇ ਆ ਜਿਹੜੇ ਚਾਰ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦਾ ਨੁਕਸਾਨ ਹੋਇਆ 84 ਪਰਿਵਾਰ 84 ਉਹ ਕਿਸਾਨ ਭਰਾ ਨੇ ਜਿਹਨਾਂ ਨੂੰ 25 ਲੱਖ 5875 ਰੁਪਏ ਦਾ ਜਿਹੜਾ ਮੁਆਵਜ਼ਾ ਸਾਰਿਆਂ ਦੇ ਅਕਾਊਂਟ ਦੇ ਵਿੱਚ ਪਹੁੰਚ ਚੁੱਕਾ ਹੈ ਸੋ ਇਹ ਹੁੰਨੀਆਂ ਸਰਕਾਰਾਂ ਜੇ ਕਿਸੇ ਦਾ ਦੁੱਖ ਸਮਝੀ ਹੋਵੇ ਜੇ ਕਿਸੇ ਦੁੱਖ ਦੇ ਉੱਤੇ ਇਸ ਜਖਮ ਦੇ ਉੱਤੇ ਮਲਬ ਨਾਉਣੀ ਹੋਵੇ ਪ੍ਰਾਣੀਆਂ ਸਰਕਾਰਾਂ ਦੇ ਟਾਈਮ ਤੇ ਪ੍ਰਾਣੇ ਬਜ਼ੁਰਗ ਬੈਠੇ ਆ ਇਹਨਾਂ ਨੂੰ ਪੁੱਛਣ ਵਾਸਤੇ ਛੋਟੇ ਛੋਟੇ ਹੁੰਦੇ ਸੀ ਸਾਡੇ ਫਾਜ਼ਲ ਸਾਹਿਬ ਨੇ ਵੀ ਆ ਕੇ ਘਰੇ ਦਿਖਾਇਆ ਇੱਕ ਵਾਰ ਫਸਲ ਜਦੋਂ 88 ਦਾ ਹੜ ਆਇਆ ਮੈਂ ਛੋਟਾ ਜਿਹਾ ਹੁੰਦਾ ਸੀ ਤੇ ਆ ਕੇ ਦਿਖਾਇਆ ਕਿ ਬੇਟਾ 2 ਸਾਲ ਬਾਅਦ ਜਾ ਕਿ ਜਿਹੜੀ ਸਾਡੀ ਫਸਲ ਤਬਾਹ ਹੋਈ ਸੀ ਉਹਦਾ ਚੈੱਕ ਆਇਆ ਸਾਰਾ ਪਰਿਵਾਰ ਖੁਸ਼ ਹੋ ਗਿਆ ਕਿ ਪਤਾ ਨਹੀਂ ਕਿੰਨੀ ਵੱਡੀ ਅਮਾਉਂਟ ਆਈ ਹੋਣੀ ਹੈ 145 ਰੁਪਏ ਦਾ ਟਿਕ ਐਸੀ ਉਸ ਟਾਈਮ ਕਈ ਪਿੰਡਾਂ ਨੂੰ ਕਈ ਕਿਸਾਨ ਭਰਾਵਾਂ ਨੂੰ 45 ਰੁਪਏ ਦਾ 90 ਰੁਪਏ ਦਾ ਐਡਾ ਹੋਸਾ ਮਜ਼ਾਕ ਕਰਦੇ ਸੀ ਪਿਛਲੀਆਂ ਪਾਰਟੀਆਂ ਤੇ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜਾ 8600 ਰੁਪਿਆ ਪਰ ਏਕੜ ਦਾ ਕੇਂਦਰ ਕਹਿੰਦੀ ਅਸੀਂ ਦਿਓ ਇਸ ਡਿਸਾਸਟਰ ਦੇ ਫੰਡ ਦੇ ਵਿੱਚੋਂ 13200 ਰੁਪਏ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ ਪਲਿਓ ਪਾ ਕੇ 20000 ਜਿਹੜਾ ਮਾਫੀ ਆ ਪਰੇ ਕਰ ਦਿੱਤਾ ਜਾ ਰਿਹਾ ਅੱਜ ਤੱਕ ਪੂਰੇ ਇੰਡੀਆ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਤੁਸੀਂ ਜੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਤੇ ਇਸ ਦੁੱਖ ਦੀ ਘੜੀ ਚ ਜਿੱਥੇ ਉਹਨਾਂ ਨੇ ਨਾਲ ਹੋ ਕੇ ਦਿਨ ਦਾ ਤੇ ਮਿਹਨਤ ਕੀਤੀ ਤੇ ਜੇ ਮਾਫੀ ਦੀ ਗੱਲ ਕਰੀਏ ਤੇ ਉਹ ਵੀ ਇੰਨੀ ਸਪੀਡ ਨਾਲ ਔਰ ਇੰਨੀ ਜਲਦੀ ਤੇ ਪੂਰਾ ਵੱਲ ਸਭ ਤੋਂ ਵੱਧ ਮਾਫੀਆ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਦੇ ਦਿੱਤਾ ਸਰਦਾਰ ਭਗਵੰਦ ਸਿੱਮਰਨ ਦੀ ਸਰਕਾਰ ਨੇ ਸੋ ਬੇਨਤੀ ਹੈ ਅੱਜ ਬਹੁਤ ਸਾਰੇ ਪਰਿਵਾਰ ਕਈ ਵਾਰ ਜਦੋਂ ਪਟਵਾਰੀ ਕਨਗੋ ਸਹਿਬਾਨ ਸਪੈਸ਼ਲ ਗਦਾਵਰੀ ਕਰਨ ਵਾਸਤੇ ਆਏ ਹੋਣਗੇ ਸਹਿਰ ਕਈ ਪਰਿਵਾਰ ਕਿਤੇ ਕਿਸੇ ਫੰਕਸ਼ਨ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰ ਦੇ ਜਾਓ ਪਿੰਡ ਤੇ ਨਹੀਂ ਮਿਲੇ ਤੇ ਜੇ ਕੋਈ ਪਰਿਵਾਰ ਰਹਿ ਵੀ ਗਿਆ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਐਸਜੀਐਮ ਸਾਹਿਬ ਨੂੰ ਨੋਟ ਕਰਾ ਦੇਣ ਇੱਕ ਇੱਕ ਪਰਿਵਾਰ ਦਾ ਹੋਈ ਹੋਈ ਨਕਸਾਫਸਲ ਦਾ ਜਿਹੜਾ ਨੁਕਸਾਨ ਹੋਇਆ ਹਰ ਇੱਕ ਪਰਿਵਾਰ ਨੂੰ ਉਹਦਾ ਬੰਦਾ ਭਾਬਜਾ ਮਿਲੇ ਬਹੁਤ ਸਾਰੇ ਪਰਿਵਾਰਾਂ ਦੇ ਘਟਾਗੇ ਉਹ ਸਾਰੇ ਮੁਆਵਜ਼ੇ ਜਿਹੜੀ ਸਰਕਾਰ ਵੱਲੋਂ ਦੇਵਾਂਗੇ ਬਹੁਤ ਸਾਰੇ ਪਰਿਵਾਰਾਂ ਦੇ ਡੰਗਰਾਂ ਦੀਆਂ ਜੇ ਕੋਈ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਸਰਕਾਰ ਦੇ ਰਹੀ ਹੈ ਸੋ ਮੈਂ ਹੀ ਬੇਨਤੀ ਕਰਨ ਵਾਸਤੇ ਅੱਜ ਤੁਹਾਡੇ ਪਿੰਡ ਦੇ ਇਹ ਅੱਜ 84 ਪਰਿਵਾਰਾਂ ਨੂੰ ਜਿਹੜਾ 25,58,75 ਰੁਪਏ ਅਸੀਂ ਅੱਜ ਦੇਣ ਵਾਸਤੇ ਪਹੁੰਚੇ ਆ ਸੋ ਮੈਂ ਤੁਸੀਂ ਸਾਰੇ ਆਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਤੁਸੀਂ ਬਣਾਈ ਤੇ ਦਿਨ ਰਾਤ ਤੁਹਾਡੇ ਨਾਲ ਖੜੀ ਐ ਤੇ ਖੜੀ ਰਹੂਗੀ ਸੋ ਬਹੁਤ ਸਾਰੇ ਸੜਕਾਂ ਜਿਹੜੀਆਂ ਰੁੜ ਗਈਆਂ ਸੀ ਬਰਸਾਤ ਦੇ ਕਾਰਨ ਐਮ ਐਲ اے ਸਾਹਿਬ ਵੀ ਪੂਰੇ ਪੰਜਾਬ ਦੇ ਅੰਦਰ ਜਿੱਥੇ ਉਤਕਾਟਨ ਹੋ ਰਿਹਾ ਤੁਹਾਡੇ ਐਮ ਐਲ اے ਸਾਹਿਬ ਵੀ ਕਰ ਰਹੇ ਐ ਸੋ ਇੱਕ ਇੱਕ ਸੜਕ ਇੱਕ ਗਲੀ ਜਿਹੜੀ ਐ ਇਸ ਸਾਲ ਦੇ ਅੰਦਰ ਅਸੀਂ ਉਹ ਬਣਾ ਕੇ ਦੇਵਾਂਗੇ ਤੁਹਾਡੇ ਨਾਲੇ ਵੀ ਵਾਦਾ ਜੇ ਕੋਈ ਸੜਕ ਗਲੀ ਰਹਿ ਵੀ ਗਈ ਹੋਵੇ ਉਹ ਵੀ ਤੁਸੀਂ ਐਮ ਐਲ اے ਸਾਹਿਬ ਨੂੰ ਦੱਸ ਸਕਦੇ ਹੋ ਸਾਰੀਆਂ ਰੋਡਾਂ 20000 ਕਿਲੋਮੀਟਰ ਦੀਆਂ ਸੜਕਾਂ ਮੁੱਖ ਮੰਤਰੀ ਸਰਦਾਰ ਕੋਮਲ ਸਿੰਘ ਮਾਨ ਜੀ ਵੱਲੋਂ ਬਣਾਈਆਂ ਜਾ ਰਹੀਆਂ ਜਲਦੀ 10 ਲੱਖ ਦਾ ਬੀਮਾ ਹਰ ਪਰਿਵਾਰ ਦਾ ਕੀਤਾ ਜਾ ਰਿਹਾ ਤਾਂ ਜੋ ਕਿਸੇ ਦੇ ਕੋਈ ਦੁੱਖ ਆਵੇ ਉਹਦਾ ਇਹ ਲਾਲ ਸਮੇਸਰ ਹੋ ਸਕੇ ਲਾਲਕੀ ਦੇ ਅੰਦਰ ਵਾਲੀਆਂ ਸਾਰੇ ਜਾਂ ਜਿਹੜੀਆਂ ਪ੍ਰਾਪਰਟੀਆਂ ਜਿਹੜਾ ਲੋਕਾਂ ਦੇ ਘਰ ਐ ਪਿੰਡਾਂ ਦੇ ਵਿੱਚ ਉਹਨਾਂ ਸਾਰਿਆਂ ਨੂੰ ਲਾਲਕੀ ਦੇ ਅੰਦਰ ਮਾਲਕਾਂ ਦਾ ਹੱਕ ਦੇਣ ਜਾ ਰਿਹਾ ਹੈ ਕੰਮਕਾਣ ਤੋਂ ਸ਼ੁਰੂਆਤ ਹੋ ਚੁੱਕੀ ਜਿਸ ਦੇ ਨਾਲ ਫਾਇਦਾ ਕੀ ਹੁੰਦਾ ਕਿਉਂਕਿ ਬਜ਼ੁਰਗਾਂ ਨੂੰ ਪਤਾ ਨਵੀਂ ਪੀੜ੍ਹੀ ਨੂੰ ਸ਼ਾਇਦ ਨਹੀਂ ਪਤਾ ਬਹੁਤ ਸਾਰੀਆਂ ਲੜਾਈਆਂ ਹੁੰਦੀਆਂ ਸੀ ਜਿਹੜਾ ਕਬਜ਼ਾ ਕਰ ਲੈਂਦਾ ਸੀ ਉਹਦਾ ਹੋ ਜਾਂਦਾ ਦੇਖੇ ਦਵਾਰ ਤੋੜ ਕੇ ਦਵਾਰਾ ਵੀ ਬਣਾਉਣੀ ਹੁੰਦੀ ਸੀ ਗਵਾਂਡੀ ਰੋਲਾ ਪਾਰਲਮੈਂਟ ਸੀ ਇਹ ਤੇ ਮੇਰੇ ਹੱਦ ਤੱਕ ਤੁਸੀਂ ਕਿਦਾਂ ਦਵਾਰ ਤੋੜ ਲਈ ਬਕਾਇਦਾ ਮੰਤੀ ਹੋ ਰਹੀ ਆ ਬਕਾਇਦਾ ਨਕਸ਼ੇ ਲਾ ਕੇ ਉਹਦਾ ਇੱਕ ਸਰਟੀਫਿਕੇਟ ਤੁਹਾਨੂੰ ਦਿੱਤਾ ਜਾ ਰਿਹਾ ਜਿਸ ਤੋਂ ਬਾਅਦ ਉਹਦੀ ਤੁਸੀਂ ਜਦੋਂ ਮਰਜ਼ੀ ਰਜਿਸਟਰੀ ਕਰਵਾ ਸਕਦੇ ਹੋ ਬੈਂਕ ਲੋਨ ਲੈਣਾ ਹੋਵੇ ਬੈਂਕ ਲੋਨ ਮਿਲ ਸਕਦਾ ਸੋ ਕਹਿੰਦਾ ਮਤਲਬ ਆਮ ਆਮਨੀ ਪਾਰਟੀ ਸਰਕਾਰ ਦੇ ਜਿੱਥੇ ਸਰਕਾਰ ਬਣਦੀ ਲੋਕਾਂ ਦੇ ਬਿੱਲ ਮਾਫ ਕੀਤੇ ਜਿੱਥੇ ਲੋਕਾਂ ਨੇ ਹਰ ਵਿਕਾਸ ਦੇ ਕੰਮਾਂ 'ਚ ਤੇਜ਼ੀ ਲਿਆਂਦੀ ਜਿੱਥੇ ਹੁਣ ਬੀਮਾ ਹੁਣ ਜਾ ਰਿਹਾ ਲਾਲਕੀ ਦੇ ਅੰਦਰ ਵਾਲੇ ਮਾਲਕਾਂ ਨੂੰ ਹੱਕ ਮਿਲਦੇ ਆ ਬਹਲਾ ਕਲੀਨਿਕ ਬਣਾਏ ਸਿੱਖਿਆ ਘਰਾਂਤੀਆਂ ਦੀ ਜਿੱਥੇ ਹਜੇ 20000 ਕਰੋੜ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਉਹ ਫੰਡ ਲੱਗੇ ਉੱਥੇ ਪੈਸੇ ਲੱਗੇ ਆ ਲੋਕਾਂ ਦੇ ਕਿਸੇ ਕੋਈ ਇਹੋ ਜਿਹਾ ਸਕੂਲ ਪੰਜਾਬ 'ਚ ਨਹੀਂ ਰਿਹਾ ਜਿੱਥੇ ਬੈਠਣ ਵਾਸਤੇ ਡੈਸਕ ਨਾ ਹੋਵੇ ਵਧੀਆ ਰੂਮ ਨਾ ਹੋਵੇ ਕੰਪਿਊਟਰ ਨਾ ਲੱਗੇ ਹੋ। ਸੋ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੇ ਤੁਸੀਂ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਇਹ ਸਾਰਾ ਕੁਝ ਤਾਂ ਹੀ ਆ। ਵਿਰੋਧੀਆਂ ਵਾਲੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਖਾਲੀ ਇਸ ਦੁੱਖ ਦੀ ਘੜੀ ਚ ਵੀ ਉਹਨਾਂ ਨੇ ਆਪਣੇ ਪੋਲਿਟਿਕਸ ਚਮਕਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਪੰਜਾਬ ਦੇ ਲੋਕ ਜਾਣਦੇ ਆ ਕਿਸ ਦੁੱਖ ਦੀ ਘੜੀ ਚ ਜੇ ਕਿਸੇ ਨੇ ਬਾਹ ਫੜੀਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਫੜੀ। ਪ੍ਰਧਾਨ ਮੰਤਰੀ ਮੋਦੀ ਜੀ ਗੁਰਦਾਸਪੁਰ ਆਏ ਪਰ ਰਾ ਪ੍ਰਧਾਨ ਮੰਤਰੀ ਸਾਹਿਬ ਦੀ ਤੀਵਤ ਖਰਾਬ ਸੀ ਉਹਨਾਂ ਨੇ ਮੇਰੀ ਤੇ ਖੁੱਡੀਆਂ ਸਾਹਿਬ ਮਿਨਿਸਟਰ ਦੇ ਐਗਰੀਕਲਚਰ ਮਿਨਿਸਟਰ ਨੇ ਸਾਡੀ ਡਿਊਟੀ ਲਗਾਈ ਕਿ ਜਾਓ ਉੱਥੇ ਪ੍ਰਧਾਨ ਮੰਤਰੀ ਸਾਹਿਬ ਦਾ ਵੈਲਕਮ ਕਰੋ ਕਿ ਉਸ ਦੁੱਖ ਦੀ ਘੜੀ ਤੇ ਸਾਡੀ ਬਾਹ ਫੜਨ ਆ ਰਹੇ ਉਹ ਦੁੱਖ ਦੀ ਘੜੀ ਤੇ ਅਸੀਂ ਪਹੁੰਚੇ ਪਰ ਪ੍ਰਧਾਨ ਮੰਤਰੀ ਸਾਹਿਬ ਨੇ ਉਸ ਦਿਨ ਵੀ ਇੱਕ ਹੌਸਾ ਮਜ਼ਾਕ ਕਰਕੇ ਇੱਕ ਅਨਾਉਂਸਮੈਂਟ ਕਰਕੇ ਚਲੇ ਗਏ ਕਿ 1600 ਕਰੋੜ ਮਹਾੜ ਪੀੜਤ ਪਰਿਵਾਰਾਂ ਨੂੰ ਦੇ ਕੇ ਜਾ ਰਹੇ 1 ਰੁਪਿਆ ਅਜੇ ਤੱਕ ਉਸ 1600 ਕਰੋੜ ਚੋਂ ਨਹੀਂ ਆਇਆ ਕਹਿੰਦੇ ਰਹੇ ਕੇ ਟੋਕਨ ਮਨੀ ਦੇ ਕੇ ਜਾ ਰਿਹਾ ਜਲਦੀ ਹੋਰ ਦਵਾਂਗੇ ਕਦੋਂ ਦਵਾਂਗੇ ਸੋ ਇਹ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ ਬਾਕੀ ਮੇਰਾ ਭਰਾ ਪੱਤਨਾ ਕੁਝ ਭਾਵਕ ਹੋ ਕੇ ਕਹਿ ਰਿਹਾ ਸੀ ਕਿ ਕੋਈ ਇੱਥੇ ਨਾਲ ਦੇ ਪਿੰਡਾਂ ਦੇ ਵਿੱਚ ਜਾ ਕੇ ਰੌਂਡ ਮਾਰੋ ਦਰਿਆ ਤੇ ਜਿਹੜਾ ਮਾਰੋ ਤੇ ਐਮਐਲਏ ਸਾਹਿਬ ਪਹਿਲੇ ਦਿਨ ਤੋਂ ਹੀ ਸਰਕਾਰ ਦੇਖ ਰਹੀ ਹੈ ਲੋਕ ਦੇਖ ਰਹੇ ਆ ਕਿ ਜਿੰਨ ਦਾ ਪਿੰਡਾਂ 'ਚ ਰਹਿੰਦੇ ਆ ਤੁਸੀਂ ਕਿਹਾ ਸਾਨੂੰ ਮਿਲਣ ਦਾ ਟਾਈਮ ਨਹੀਂ ਮਿਲਦਾ ਮੈਨੂੰ ਦੱਸ ਦਿਓ ਕਿ ਕਦੋਂ ਮੇਰੇ ਕੋਲ ਆਏ ਕਦੋਂ ਐਮਐਲਏ ਸਾਹਿਬ ਕੋ ਗਏ ਸੋ ਖਾਲੀ ਮੈਗ ਫੜ ਕੇ ਬੋਲ ਨਹੀਂ ਜੜਾ ਹੁੰਦਾ ਕਿ ਨਾ ਐਮਐਲਏ ਸਾਹਿਬ ਮਿਲਦੇ ਨਾ ਮੰਤਰੀ ਸਾਹਿਬ ਅਸੀਂ 24 ਘੰਟੇ ਲੋਕਾਂ ਦੀ ਸੇਵਾ 'ਚ ਬੈਲੇ ਸਰਕਾਰੀ ਕੋਠੀਆਂ 'ਚ ਲੋਕ ਦੱਸਦੇ ਆ ਉੱਥੇ ਕਿ ਪਹਿਲੀ ਸਰਕਾਰ ਆ ਜਿਹੜੀਆਂ ਸਰਕਾਰੀ ਕੋਠੀਆਂ ਮੰਤਰੀ ਸਾਹਿਬਾਂ ਨਾਲੀਆਂ ਖਾਲੀ ਪਈਆਂ ਹੋਈਆਂ ਮੰਤਰੀ ਹਲਕਿਆਂ ਦੇ ਵਿੱਚ ਘੁੰਮ ਰਿਆ ਪੰਜਾਬ 'ਚ ਘੁੰਮ ਰੇ ਮੇਰੀ ਵੀ ਕੋਠੀ ਮੈਨੂੰ ਮਿਲੀ ਹੋਈ ਆ ਉੱਥੇ ਚਾਰ-ਚਾਰ ਕਨਾਲਾਂ ਦੀ ਕੋਠੀ ਹੈ ਕਿਤੇ ਮਹੀਨੇ 2 ਮਹੀਨੇ ਬਾਅਦ ਕੋਈ ਜ਼ਰੂਰੀ ਮੀਟਿੰਗ ਹੋਵੇ ਤਾਂ ਉੱਥੇ ਰਾਤ ਰਹੀਦਾ ਆਪਣੇ ਪਰਿਵਾਰ ਵੀ ਅਸੀਂ ਘਰਾਂ ਦੇ ਵਿੱਚ ਆਪਣੇ ਹਲਕਿਆਂ ਦੇ ਵਿੱਚ ਦੋ-ਦੋ ਰੱਤਰ ਖੋਲ ਕੇ ਲੋਕਾਂ ਦੀ ਸੇਵਾ ਲਈ ਲਾਏ ਹੋਏ ਸੋ ਤੁਹਾਨੂੰ ਬੇਨਤੀ ਹੈ ਜਦੋਂ ਮर्जी ਆ ਕੇ ਮਿਲ ਸਕਦੇ ਹੋ ਐਮਐਲਏ ਸਾਹਿਬ ਨੂੰ ਸਾਨੂੰ ਮਿਲ ਸਕਦੇ ਹੋ ਅਸੀਂ ਸੇਵਾਦਾਰ ਬਣ ਕੇ ਪੂਰੇ ਪੰਜਾਬ ਦੀ ਸੇਵਾ ਕਰ ਰਿਹਾ ਕਿਉਂਕਿ ਤੁਸੀਂ ਲੋਕਾਂ ਨੇ ਦਿੱਤੀ ਹੋਈ ਹੈ ਇਹ ਸੇਵਾ ਇਸ ਤਰ੍ਹਾਂ ਜਾਰੀ ਰਹੂਗੀ ਸੋ ਅੱਜ ਮੈਂ ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਰੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਸੋ ਜਿਹੜੇ 84 ਪਰਿਵਾਰ ਹਨ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਬੇਇਤਿਬਾਰ ਕਰਦੇ ਆ ਕੋ ਸਟੇਟ ਤੇ ATM ਸਾਹਮਣੇ ਦੱਸੀ ਜਾਣਗੇ ਨਾਂ ਬੋਲੀ ਜਾਣਗੇ ਉਹ ਹਰ ਕਿਸੇ ਸਾਡੇ ਕੋ ਆਪਣਾ ਚੈੱਕ ਲੈ ਸਕਦੇ ਆ ਸੋ ਅੱਜ ਦੇ ਪ੍ਰੋਗਰਾਮ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਪਸੋ ਪਸੋ ਸਿੰਬੋਲਿਕਾ ਹੋਟਾ ਤੇ ਪੇਰੋ ਨਾ ਅੱਜ ਤੱਕ ਨੇ ਚ ਇਹ ਚੱਕਰ ਟੇਬਲ ਤੇ ਕਰੋ ਇਹ ਸੈਂਟਰਲ ਤੇ ਚੱਕਾ ਦਿਓ ਤੇ ਵਿੱਚੋਂ ਜੇ ਅਸਾਂ ਦੇ ਵਿੱਚ 100% ਮੁਆਵਜ਼ਾ ਵੰਡਿਆ ਗਿਆ ਤੇ ਪਹਿਲੋ ਸਮਰਾਲੇ ਦੇ ਵਿੱਚ ਮਾਛੀ ਬੜੇ ਦੇ ਵਿੱਚ ਵੰਡਿਆ ਗਿਆ ਜੀ ਸਾਰੇ ਪੰਜਾਬ ਦੇ ਵਿੱਚੋਂ ਮੰਤਰੀ ਸਾਹਿਬ ਦੀ ਰਹਿਨਮਾਈ ਥਲੇ ਕਿ ਇਹਨਾਂ ਦਾ ਆਪਣਾ ਜ਼ਿਲ੍ਹਾ ਵੇ ਤੇ ਹੁਣ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਜਿਨ੍ਹਾਂ ਜਿਨ੍ਹਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਗਏ ਨੇ ਅੱਜ ਸ਼ਵੇਰ ਤੋਂ ਪੈਸੇ ਜਾ ਚੁੱਕੇ ਸੀ ਅਸੀਂ ਉਹਨਾਂ ਨੂੰ ਇੱਕ ਸਰਟੀਫਿਕੇਟ ਦੇ ਕੇ ਰਸਮ ਅਦਾ ਕਰਾਂਗੇ ਸਰਕਾਰ ਵੱਲੋਂ ਕਿ ਉਹਨਾਂ ਨੂੰ ਬੇਨਤੀ ਪੱਤਰ ਹੈ ਤੇ ਉਹਨਾਂ ਨਾਲ ਦੁੱਖ ਦਾ ਅਹਿਸਾਸ ਵਡਾਇਆ ਵੇ ਵੀ ਅਸੀਂ ਤੁਹਾਡੇ ਦੁੱਖ ਦੀ ਘੜੀ ਵਿੱਚ ਤੁਹਾਡੇ ਨਾਲ ਖੜੇ ਆ ਤੇ ਤੁਹਾਡੇ ਫਲਾ ਫਲਾ ਕੌਂਡ ਦੇ ਵਿੱਚ ਇੰਨੇ ਨੇ ਪੈਸੇ ਡਿਸਟ੍ਰੀਬਿਊਸ਼ਨ ਕਰਦੇ ਆ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਤੇ ਜਿਹੜੇ ਜਿਹੜੇ ਬੰਦੇ ਆ ਨਾਮ ਅਨਾਉਂਸ ਕਰਾਂਗਾ ਤਸ਼ੀਰਦ ਆ ਕਾਈਂਡਲੀ ਉਹ ਇੱਕ ਇੱਕ ਕਰਕੇ ਸਟੇਜ ਤੇ ਆਈ ਜਾਓ ਪਲੀਜ਼ ਥੈਂਕ ਯੂ ਅਤਿ ਨੋਛ ਬੋਲੀ ਜਾ ਅਵਤਾਰ ਸਿੰਘ ਪੁੱਤਰ ਖੰਜਾਨ ਸਿੰਘ ਸੈਂਸੋਵਾਲ ਖੁਰਦ ਅਵਤਾਰ ਸਿੰਘ ਪੁੱਤਰ ਖੰਜਾਨ ਸਿੰਘ ਸੈਂਸੋਵਾਲ ਖੁਰਦ प सिंह पुत्र सिंह करैलसोवाल अजमेर सिंह बसावा सिंह मुजफरेवाल अगे गुलजार सिंह बसावा सिंह मुजफरेवाल रजिंदर सिंह बंत सिंह मुजफ्फरेवाल सिंह पुत्र बंत सिंह रंजीत पुत्र भजन सिंह मुजफ्फरेवाल जोत सिंह पुत्र भुला सिंह दुलेवाल अमरजोत पुत्र सिकंदर सिंह धुलेवाल अमरीक सिंह पुत्र जरनैल सिंह धुलेवाल अमरीक सिंह पुत्र जरनैल सिंह धुलेवाल करनैल सिंह कश्मीरा सिंह धुलेवालैल सिंह सरदारा सिंह धुलेवाल कुलदीप सिंह हीरा सिंह धुलेवाल ਸੁਖਦੀਪ ਸਿੰਘ ਕਸ਼ਮੀਰੀ ਲਾਲ ਚੰਦਰਾਜ ਸਿੰਘ ਪੁੱਤ ਸ਼ਮਸ਼ੇਰ ਸਿੰਘ ਮਣ ਤਿਹਾੜਾ ਅਰਸ਼ਦੀਪ ਸਿੰਘ ਪੁੱਤਰ ਜੰਗ ਸਿੰਘ ਮੰਡ ਤਿਹਾੜਾ ਹਰਕੁਲਦੀਪ ਸਿੰਘ ਗੁਰਨਾਮ ਕੋ ਵਿਦਵਜ ਮੇਰ ਸਿੰਘ ਤੁਸੀਂ ਮੇਰੀ ਗੱਲ ਤਾਂ ਦੇਖ ਬੋਲੇ ਜੀ ਉਹ ਤੁਹਾਨੂੰ ਚੇਅਰ ਸਾਹਿਬ ਤੁਹਾਡੇ ਲਈ ਬੋਲੇ ਆ ਜੀ ਦੇਖੋ ਕੀ ਚੀਜ਼ ਹੋਇਆ ਟਵਿਸ਼ਨ

ਬਜੀ ਉਹ ਨਿਰਮਲ ਕੌਰ ਨਿਰਮਲ ਕੌਰ ਦੀ ਬੀਟਾ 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 ਗੁਰਪ੍ਰੀਤ ਸਿੰਘ ਮਹੰਗਾ ਸਿੰਘ ਤੁੱਲੇਵਾਲ ਕੁੰਦੀ ਜੀਰ ਸਿੰਘ ਹੀਰਾ ਸਿੰਘ गुरप्रीत सिंह महंगा सिंह गुरमेल सिंह बलकार सिंह, गुरमेल सिंह बलकार सिंह गुरविंदर सिंह गुरचरण सिंह सिंह गुरचरण सिंह गुरनाम सिंह शिवराज सिंह